ਹੋਰ ਮਾਸੀ, ਫਿਰ ਤੁਹਾਡੇ ਰਾਜਸਥਾਨ ਚ ਕਿਹੋ ਜਿਹਾ ਮਾਹੌਲ ਹੈ? ਗਰਮੀ ਗੁਰਮੀ ਦਾ ਕਿਵੇਂ ਕੁਛ ਹੈ?
ਪੁੱਤ, ਸਾਡੇ ਤਾਂ ਬਾਹਲੀ ਗਰਮੀ ਹੈ। ਜਿਹੜਾ ਪੱਕਾ ਰੇਤਾ ਹੁੰਦਾ, ਇਹ ਤਪ ਜਾਂਦਾ ਗਾ।
ਹਾਂ ਹਾਂ।
ਸੱਚੀ ਬਾਹਲੇ ਔਖੇ ਹੁੰਦੇ ਆਗੇ।
ਤੁਹਾਡੇ ਕਿੰਨੇ ਟਿੱਬੇ ਵੀ ਵਾਲੇ ਆ?
ਬਾਹਲੇ ਆ। ਕਿੱਕਰ ਸੂ ਕਹਿੰਦਾ ਇੱਥੇ ਰਹੀ ਮਾਸੀ।
ਅੱਛਾ।
ਹਾਂ, ਕਹਿੰਦਾ ਗਰਮੀ ਇੱਥੇ ਹੀ ਕੱਟੋ ਤੁਸੀਂ, ਮੈਂ ਤਾਂ ਕਹਿੰਦਾ ਰਹੂ ਸਾਡੇ ਕੋਲੇ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਇੱਥੇ ਰਹਿ ਪਾਂਗੇ, ਕੋਈ ਗੱਲ ਨਹੀਂ।
ਹੂੰ।
ਮੈਂ ਕਿਹਾ ਵਿੱਚ ਦੀ ਗੇੜਾ ਮਾਰ ਆਵਾਂਗੇ। ਤੇ ਆਹ ਚੂੜੀਆਂ ਸਿਉਨੇ ਦੀਆਂ
ਹਾਂ ਮਾਸੀ, ਸਿਉਣੇ ਦੀਆਂ ਨੇ।
ਨੇ? ਕਾਏ ਤੋਲਿਆਂ ਦੀਆਂ ਨੇ ਪੁੱਤ?
ਇਹ ਮਾਸੀ ਤੋਲੇ ਤੂਲੇ ਤਾਂ ਨਹੀਂ ਮੈਂ ਕੋਈ ਉਹ ਕਰੇ, ਇਹ ਤਾਂ ਮੁੰਡੇ ਦੇ ਵਿਆਹ ਵੇਲੇ ਉਹਨਾਂ ਨੇ ਪਾਈਆਂ ਸੀ, ਮੁੰਡੇ ਦੇ ਸਹੁਰਿਆਂ ਨੇ।
ਕੁੜਮਾਂ ਨੇ?
ਹਾਂ, ਕੁੜਮਾਂ ਨੇ।
ਫਿਰ ਤਾਂ ਖਾਸੇ ਤਕੜੇ ਹੋਣਗੇ।
ਹਾਂ ਮਾਸੀ, ਸੁੱਖ ਨਾਲ ਮੇਰੇ ਮੁੰਡੇ ਨੂੰ ਜ਼ਮੀਨ ਜਾਇਦਾਦ ਚੰਗੀ ਆਉਂਦੀ ਹੈ, ਵਧੀਆ ਕਾ।
ਕੀ ਹੋ ਗਿਆ?
ਚੂੜੀਆਂ ਪੁੱਛਦੀ ਹੈ ਮਾਸੀ।
ਚੂੜੀਆਂ ਪੁੱਛਦੀ ਸੀ, ਮੈਂ ਕਿਹਾ ਸੋਨੇ ਦੀਆਂ ਨੇ? ਕਹਿੰਦੀ ਹਾਂ, ਸੋਨੇ ਦੀਆਂ ਨੇ।
ਹਾਂ, ਇਹ ਇਹਨਾਂ ਦੇ ਅਹ, ਉਹਨਾਂ ਨੇ ਪਾਇਆ ਸੀ ਕੁੜਮ ਨੇ। ਉਹਨਾਂ ਨੇ ਕੁੜਮਾਂ ਨੇ ਪਾਈਆਂ ਸੀ।
ਦੇਖ ਲੈ ਹਨਾ, ਤਾਈਓ ਤਾਂ ਤਕੜਾ ਬੰਦੇ ਦਾ ਪਤਾ ਲੱਗ ਜਾਂਦਾ ਗਾ ਹਨਾ।
ਹਾਂ, ਨਹੀਂ ਐ ਤਾਂ ਖੈਰ ਵਧੀਆ, ਚੰਗਾ ਘਰ ਬਾਰ ਬਾਰ ਵਾ।
ਹਾਂ, ਦੋ ਤੋਲਿਆਂ ਦੀਆਂ ਤਾਂ ਹੋਣਗੀਆਂ ਪੁੱਤ।
ਹੋਣਗੀਆਂ ਮਾਸੀ, ਆਪਾਂ ਤਾਂ ਕਦੇ ਆਏ ਉਹ ਨਹੀਂ ਕਰਿਆ।
ਹਾਂ।
ਉਹ ਲਿਆ ਚਾਹ।
ਆਈ ਨਹੀਂ ਹਜੇ?
ਆਈ, ਉਹ ਆਉਂਦੀ ਹੈ।
ਬਸ ਆ ਜਾਂਦੀ ਆ। ਹੋਰ ਮਹਾਂ ਨਾ ਚਾਹ ਪੀ ਕੇ ਫਿਰ ਜਾਂਦੇ ਆ। ਮੈਂ ਖੜੀਆਂ ਸੀਗੀਆਂ, ਮੈਂ ਕਿਹਾ ਇਹਨਾਂ ਨੂੰ ਪਾ ਹੀ ਦੇਵਾਂ ਥੋੜਾ ਥੋੜਾ।
ਹੋਰ ਭੁੱਖੇ ਰਹਿਣੀਆਂ ਪੁੱਤ, ਚੋਣੀਆਂ ਵੀ ਹੁੰਦੀਆਂ ਨੇ ਹੱਥ ਨੇ ਚਾਰ ਪੰਜ ਦਿਨ ਤਾਂ ਫਿਰ ਤੁਹਾਨੂੰ ਪਤਾ ਧਾਰਾਂ
ਆ ਲਓ ਚਾਹ।
ਹੂੰ,
ਨਾਲੇ ਉੱਥੇ ਆਪਾਂ ਨੂੰ ਟਾਈਮ ਨਾ ਲੱਗ ਜੇ ਬਈ।
ਕੱਢਣੀਆਂ।
ਤਾਂ ਹੀ ਮੈਂ ਕਿਹਾ ਮੈਂ ਪਾ ਦਈਏ ਇਹਨਾਂ ਨੂੰ।
ਹਾਂ, ਉਹੀ ਤਾਂ ਗੱਲ ਹੈ।
ਹਾਂ, ਤਾਂ ਕਰਕੇ।
ਓਏ ਆਪਾਂ ਤਾਂ ਉਹੀ ਗੱਲ ਮੰਗ ਲੈਣਾ ਆਵਾਜ਼ ਮਾਰ ਕੇ, ਇਹਨਾਂ ਨੇ ਕਿਹੜਾ ਆਵਾਜ਼ ਮਾਰ ਕੇ ਮੰਗਣਾ।
ਇਹਨਾਂ ਨੇ ਕਿਹੜਾ ਆਵਾਜ਼ ਮਾਰਨੀ ਆ, ਗੱਲ ਸਹੀ ਹੈ,
ਹਾਂ
ਹੂੰ।
ਪਸ਼ੂ ਤਾਂ ਪਸ਼ੂ ਹੀ ਹੁੰਦਾ।
ਹਾਂ ਹਾਂ, ਇਹ ਤਾਂ ਹੈ ਹੀ ਮਾਸੀ।
ਹੋਰ ਪੁੱਤ, ਫਿਰ ਵਿਆਹ ਤੱਕ ਰਹੇਂਗੇ ਕਿ ਪਹਿਲਾਂ ਵੱਧ ਵੀ ਲਾਵੇਂਗੇ ਕੁਛ ਟਾਈਮ?
ਵਿਆਹ ਤਾਂ ਹੁਣ ਕੱਲ ਨੂੰ ਦੇਖਦੇ ਆ ਹਜੇ ਵੀ ਵਿਆਹ ਦਾ ਅੱਗੇ ਕਰਦੇ ਆ ਜਾਂ ਕਿਵੇਂ ਕੁਛ ਹੈ।
ਅੱਛਾ ਅੱਛਾ।
ਹਾਂ,
ਹਾਂ, ਫਿਰ ਜਿਵੇਂ ਕੋਈ ਮਾਸੀ ਇਹਨਾਂ ਦੀ ਰਾਏ ਹੋਈ, ਇਹ ਨਹੀਂ ਪਤਾ ਫਿਰ ਮੈਨੂੰ ਤਾਂ ਕਹਿ ਦੇਣਾ ਲੱਗ ਜਾਣ, ਕਿਉਂ ਸਾਡਾ ਫਰਕ ਸ਼ਰਕ ਹੈ ਨਹੀਂ ਕਿਸੇ ਗੱਲ ਦਾ।
ਨਾਲੇ ਮੇਰੀ ਗੱਲ ਸੁਣ ਬੇਬੇ, ਮੈਂ ਤੈਨੂੰ ਗੱਲ ਦੱਸਾਂ।
ਆਹੋ ਪੁੱਤ, ਰਹਿਣਾ ਵੀ ਨਹੀਂ ਚਾਹੀਦਾ।
ਵਧੀਆ ਵਧੀਆ ਭੈਣੇ, ਹਫ਼ਤਾ ਲਾ ਜਿਓ ਸਗੋਂ।
ਉਹ ਤਾਂ ਲਾ ਦੂ ਚੱਲ ਹਫਤਾ, ਕੋਈ ਗੱਲ ਨਹੀਂ।
ਹਾਂ, ਰਹੂਗੀ। ਹਾਂ।
ਤੇ ਮੈਂ ਕਹਿੰਦਾ ਸੀ ਮੈਂ ਬਿੱਟੂ ਨੂੰ ਕਰ ਲਓ ਫੋਨ ਕੱਲ ਨੂੰ ਤਾਂ ਆ ਜੇ, ਚੱਲ ਵੜੇ ਨਾਲ ਆਪਣੇ। ਹਾਂ, ਹੁਣ ਬੈਠਾ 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 ਚੰਡੀਗੜ੍ਹ ਵਗ ਗਿਆ।
ਆਹੋ ਪੁੱਤ, ਤੂੰ ਕਰ ਲਈ ਫੋਨ, ਕੋਈ ਨੀ।
ਅੱਛਾ।
ਹਾਂ, ਭਰਾ ਇਹਦਾ।
ਮੁੰਡੇ ਲੈ ਜਾਂਦੇ ਆ।
ਹਾਂ, ਮੈਨੂੰ ਦੱਸਦੀ ਸੀ ਮਾਸੀ ਆ ਕਿ ਅਸੀਂ ਮਾਂ ਪੁੱਤ ਇੱਥੇ ਆ।
ਹੂੰ।
ਮੈਂ ਵੀ ਆਖਿਆ ਮੈਂ ਮੁੰਡਾ ਦੀਂਦਾ ਤਾਂ ਹੈ ਨਹੀਂਗਾ।
ਮੈਥੋਂ ਲੈ ਗਿਆ ਪੰਜ ਹਜ਼ਾਰ ਰੁਪਈਆ ਉਹਦੇ। ਮੈਨੂੰ ਕਹਿੰਦਾ ਬਾਈ ਮੈਂ ਤਾਂ ਕਹਿੰਦਾ ਵੀ ਕਿ ਦੋਸਤਾਂ ਦੇ ਨਾਲ ਜਾਣਾ, ਕੱਪੜੇ ਲੈਣੇ ਆ।
ਅੱਛਾ।
ਮੈਂ ਕਿਹਾ ਚੱਲ ਤੂੰ ਲੈ ਲਾ। ਫਿਰ ਫਿਰ ਮੈਨੂੰ ਕਹਿੰਦਾ ਬਾਈ ਮੈਨੂੰ ਪੰਜ ਹਜ਼ਾਰ ਦੀ ਲੋੜ ਆ, ਕਹਿੰਦਾ ਮੈਂ ਤਾਂ ਅਹ, ਚੰਡੀਗੜ੍ਹ ਜਾ ਕੇ ਆਉਣਾ, ਘੁੰਮ ਕੇ ਆਉਣਾ, ਸ਼ਿਮਲੇ ਜਾ ਕੇ ਆਉਣਾ। ਮੈਂ ਕਿਹਾ ਚੱਲ ਇੱਥੇ ਇਹਨੇ ਕਿਹੜਾ ਵਾਰੀ ਵਾਰੀ ਆਉਣਾ ਇੱਥੇ, ਮੈਂ ਚੱਲ ਜਾ ਆਊਗਾ, ਘੁੰਮ ਆਊਗਾ।
ਚੱਲ ਵਧੀਆ ਬਾਈ, ਚੰਗੀ ਗੱਲ ਹੈ।
ਹਾਂ, ਤੇ ਐਂ ਕਰਦੇ ਆ ਬਾਈ, ਮੈਂ ਉਧਰ ਜਾ ਕੇ ਤੇ ਜਿੰਦਾ ਕੁੰਡਾ ਲਾਉਣਾ ਉਧਰਲੇ ਘਰ ਨੂੰ ਹਨਾ, ਤੇ ਤੂੰ ਆ ਜਾ ਫਿਰ ਆਪਾਂ ਚੱਲਦੇ ਆ ਉਧਰ ਜਾਏ ਕੇ ਬੰਤੋ ਘਰੇ ਹਨਾ।
ਹਾਂ ਬਾਈ। ਹਾਂ ਹਾਂ, ਚੱਲ ਤੂੰ ਲਾ ਜਾਂਦਾ, ਮੈਂ ਆਉਣੀ ਹੈ ਤੇਰੇ ਮਗਰੀ।
ਮੈਂ ਵੀ ਤੁਹਾਡੇ ਨਾਲ ਹੀ ਵਗ ਚੱਲੂੰਗੀ।
ਅ, ਆਪਾਂ ਵਗ ਚੱਲਾਂਗੇ ਦੋਨੇ ਬਾਅਦ ਚ।
ਤੁਸੀਂ ਇੱਥੇ ਰੋਟੀ ਪਾਣੀ ਦਾ ਕਰ ਲੈਣੀ ਤੂੰ।
ਹੋਰ
ਹੂੰ।
ਨਾ, ਨਾਲ ਹੀ ਵਗ ਚੱਲ।
ਇਹਨਾਂ ਨੂੰ ਜਾ ਆਉਣ ਦੇ ਹਜੇ।
ਉਹ ਨਾਲ ਨੂੰ ਕੀ ਹੈ, ਲੈ ਫੜ।
ਹਾਂ, ਉਹੀ ਤਾਂ ਗੱਲ ਹੈ।
ਚੱਲ ਐਂ ਕਰ ਫਿਰ, ਜੇ ਕਹਿੰਦੀ ਚੱਲ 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 ਵੜੀ ਫਿਰ ਹਨਾ।
ਹਾਂ।
ਆਹੋ, ਫਿਰ ਕੋਈ ਨਹੀਂ, ਬਾਅਦ ਚ ਆ ਜੂਗੀ ਕੰਮ ਧੰਦਾ ਕਰਕੇ।
ਹਾਂ ਕੰਮ ਧੰਦਾ
ਨਾ ਫਿਰ ਚੱਲ ਤੂੰ ਆ ਰੱਖਿਆ ਭਾਂਡੇ ਭੁੰਡੇ ਤੇ ਫਿਰ ਆਪਾਂ ਬਾਗ ਚੱਲਦੀਆਂ, ਬਾਈ ਬਾਰ ਬੂਰ ਡਾਉਂਦਾ ਉਧਰਲਾ।
ਮੈਂ ਉਹਦੇ ਜਿੰਦਾ ਲਾਉਣਾ ਚੰਗਾ, ਉਹਦੇ ਮੈਂ ਜਿੰਦਾ ਲਾ ਕੇ ਤੇ ਉਧਰ ਬਸ ਮੋੜਤੀ ਆ ਜੀ ਦੋਨੇ ਜਣੀਆਂ, ਠੀਕ ਹੈ।
ਹਾਂ ਹਾਂ ਬਾਈ, ਚੱਲ ਤੂੰ ਹਾਂ ਲਾ ਜਿੰਦਾ ਵਾਲੇ ਤੇ ਅਸੀਂ ਆਉਣੀਆਂ ਆਈਆਂ ਦੋਨੇ।
ਚੱਲ ਮੈਂ ਲਾਉਣਾ ਜਿੰਦਾ। ਚੰਗਾ।
ਪਤਾ ਨਹੀਂ ਕੀ ਕਰਨ ਲੱਗ ਗਈ।
ਉਹ ਮਾਸੀ ਭਾਂਡੇ ਭੁੰਡੇ ਨਾ ਧੋਣ ਲੱਗ ਗਈ ਹੋਵੇ, ਦੇਖ ਲੈ ਮਾੜਾ ਜਿਹਾ ਜਾ ਕੇ, ਭੇਜ ਦੇ ਫਿਰ ਮਾੜਾ ਜਿਹਾ, ਐਂ ਆ ਕੇ ਕੰਮ ਵੀ ਕਰੂਗੀ ਨਾ, ਸਬਜ਼ੀ ਰੋਟੀ ਦਾ ਵੀ ਹੋ ਜੂ ਹੱਥ ਨਾਲ।
ਹੋਰ ਜਲਕ ਜਲਕ ਕਰਦੀ ਆ ਇਹ।
ਲੈ ਮਣਾ, ਆਏ ਕੁਲਜੀ ਤੇ ਜਾਨੀ ਐ ਜਦੋਂ ਦੀ ਆਈ ਐ, ਪਰ ਮੈਨੂੰ ਆਹ ਬੁੜੀ ਵਾਲੀ ਚੁਸਤ ਚਲਾਕ ਲੱਗਦੀ ਐ। ਇਹ ਬੁੜੀ ਨੇ ਨਾ ਕੋਈ ਕਿਸੇ ਗੱਲ ਪਿੱਛੇ ਉਹਨੂੰ ਤਪਾਉਣਾ ਸ਼ੁਰੂ ਕੀਤਾ ਹੋਵੇ। ਨਾਲੇ ਕਹਿੰਦੇ ਹੁੰਦੇ ਨਾ, ਜਿਹੜਾ ਬਿੱਲੀਆਂ ਅੱਖਾਂ ਵਾਲਾ ਬੰਦਾ ਹੁੰਦਾ ਉਹ ਚੰਗਾ ਨਹੀਂ ਹੁੰਦਾ, ਤੇ ਇਹ ਤਾਂ ਬਿੱਲੀਆਂ ਅੱਖਾਂ ਵਾਲੀ ਬੁੜੀ ਐ, ਉਹਨੂੰ ਸੈਂਤਾ ਨਾਲ ਹੀ ਡਰਾਈ ਜਾਂਦੀ ਐ। ਲੈ ਪਤਾ ਤਾਂ ਕਰਨਾ ਹੀ ਪਊ ਕੋਈ ਨਾ ਕੋਈ ਵੀ ਕੀ ਗੱਲਬਾਤ ਹੈ। ਨਹੀਂ ਮਾਵਾਂ ਕਿਹਨੂੰ ਦਪਿਆਰੀਆਂ ਹੁੰਦੀਆਂ, ਮਾਂ ਹੋਈ ਕਿ ਮਾਸੀ ਹੋਈ। ਇਹ ਕਿੰਨਾ ਦੂਰ ਦੂਰ ਜੇ ਹੋਣਾ ਚਾਹੁੰਦੀ ਹੈ ਆਪਦੀ ਮਾਸੀ ਤੋਂ, ਚੱਕਰ ਕੀ ਹੈ? ਪਤਾ ਤਾਂ ਕਰਕੇ ਹੀ ਰਹੂੰਗੀ ਮੈਂ। ਚੱਲ ਮੈਂ ਵੀ ਜਾਵਾਂ। ਆ ਜਾ ਰਣਜੀਤ ਕੁਰੇ, ਚੱਲ ਗਏ, ਬਾਈ ਡੀਕਦਾ ਹੋਊਗਾ। ਬਾਈ ਤੇ ਡੀਕੀ ਜਾਂਦਾ।
ਹਾਂ ਹਾਂ ਚੱਲ।
ਲੈ ਰਣਜੀਤ ਕੁਰੇ, ਮੈਂ ਤੈਨੂੰ ਉਦੋਂ ਵੀ ਪੁੱਛਿਆ ਕਿ ਵੀ ਇਹ ਚੱਕਰ ਕੀ ਹੈ, ਵੀ ਤੂੰ ਆ ਜਾ ਤੁਰੀ ਨਾਲ ਤਾਂ ਵੀ ਤੂੰ ਉਦਾਸ ਜੀ ਇੰਨੀ ਕਾਹਤੋਂ ਐ, ਇੰਨੀ ਤਾਂ ਤੂੰ ਕਦੇ ਹੋਈ ਨਹੀਂ ਆਏ ਜੇ।
ਹਾਂ। ਕੀ? ਨਹੀਂ ਨਹੀਂ ਬੀਬੀ, ਉਹੀ ਲੱਗਦਾ ਤੈਨੂੰ, ਮੈਂ ਕਿੱਥੇ ਉਦਾਸ ਆ, ਮੈਂ ਤਾਂ ਵਧੀਆ ਖੁਸ਼ ਹਾਂ, ਉਹੀ ਲੱਗਦਾ ਹੈਗਾ।
ਨਹੀਂ, ਜੇ ਕੋਈ ਗੱਲਬਾਤ ਹੈਗੀ ਹੈ ਨਾ ਮੈਨੂੰ ਦੱਸ ਦੇ।
ਨਹੀਂ ਨਹੀਂ ਬੀਬੀ, ਕੋਈ ਗੱਲਬਾਤ ਨਹੀਂ, ਮੈਂ ਤਾਂ ਸਗੋਂ ਐਂ ਤੈਨੂੰ ਕਹਿੰਦੀ ਆ ਵੀ ਛੇ ਸੱਤ ਦਿਨ ਰਹਿ ਪਾ ਇੱਥੇ ਤੂੰ, ਤੇ ਚਲੋ ਨਾਲੇ ਆਪਾਂ ਵਧੀਆ ਜੀ ਲੱਗਿਆ ਰਹੂਗਾ ਮੇਰਾ। ਹੁਣ ਤੂੰ ਆਈ ਤਾਂ ਹੈਗੀ ਆ।
ਚੱਲ ਕੋਈ ਨੀ, ਰਹਿ ਤਾਂ ਮੈਂ ਪਊਂਗੀ, ਰਹਿਣ ਦਾ ਤਾਂ ਕੋਈ ਚੱਕਰ ਨਹੀਂ, ਤੇ ਪਰ ਮੇਰਾ ਵੀ ਫੇਰ ਹੀ ਜੀ ਲੱਗੂਗਾ ਨਾ ਜੇ ਤੂੰ ਖੁਸ਼ ਹੋਵੇਂਗੀ ਇੱਥੇ।
ਹਾਂ ਹਾਂ। ਨਹੀਂ ਨਹੀਂ ਬੀਬੀ, ਤੈਨੂੰ ਉਹੀ ਲੱਗਦਾ, ਮੈਂ ਵਧੀਆ ਖੁਸ਼ ਹਾਂ, ਤੂੰ ਰਹੇਂਗੀ ਨਾ ਤਾਂ ਮੈਂ ਹੋਰ ਵੀ ਖੁਸ਼ ਹੋ ਜਾਵਾਂਗੀ।
ਚੱਲ ਕੋਈ ਨੀ, ਮੈਂ ਤਾਂ ਹੁਣ ਇਹਨਾਂ ਦੇ ਵਿਆਹ ਦਾ ਦੇਖਾਂਗੇ ਆਪਾਂ ਵੀ ਜੇ ਤਾਂ ਕੋਈ ਇਹਨਾਂ ਨੇ ਕੱਲ ਨੂੰ ਕਰਿਆ ਤਾਂ ਵੀ ਨਹੀਂ, ਫਿਰ ਆਪਾਂ ਬਾਹਲਾ ਟਾਈਮ ਪੈਣ ਨਹੀਂ ਦਿੰਦੇ।
ਹੂੰ ਹੂੰ। ਠੀਕ ਹੈ।
ਬੰਤੋ ਭੈਣ ਨੂੰ ਕਹਿ ਕੇ ਆਪਾਂ ਹਫ਼ਤੇ ਦਸ ਦਿਨ ਚ ਵਿਆਹ ਕਰ ਦਿਆਂਗੇ ਕੁਲਦੀਪ, ਜੇ ਕੱਲ ਨੂੰ ਇਹਨੇ ਸ਼ਗਨ ਪਾ ਕੇ ਮੁੜਨਾ ਪਿਆ।
ਹਾਂ ਹਾਂ ਹਾਂ। ਠੀਕ ਹੈ ਬੀਬੀ।
ਹਾਂ, ਫੇਰ ਆਪਾਂ ਮੁੜਾਂਗੇ।
ਚੱਲ ਵਧੀਆ ਸਗਤੀ ਨਾਲੇ ਇੱਥੇ ਰਹਿ ਪਏਂਗੀ ਅਗਲੇ।
ਆ ਜਾ, ਬਾਈ ਤਾਂ ਉਹ ਖੜਾ।
ਮੈਨੂੰ ਪਤਾ ਹੁੰਦਾ।
ਹਾਂ।
ਉਧਰ
ਹਾਂ ਹਾਂ ਠੀਕ ਹੈ। ਹਾਂ, ਮੁੰਡਾ ਤਾਂ ਮੰਗ ਲਿਆ। ਹਾਂ, ਬਸ ਛੇਤੀ ਕਰਾਂਗੇ ਵਿਆਹ ਤਾਂ। ਹੋਰ ਤੁਹਾਨੂੰ ਪਤਾ ਤਾਂ ਹੈਗਾ ਅੱਗੇ ਹੁਣ ਸਾਡਾ ਤਾਂ ਸੁਖਪਾਲ ਹੀ ਬਹਿ ਗਈ ਸੀ ਜੜਾਂ 'ਚ, ਉਸ ਕਰਕੇ ਡਰਦੇ ਆ ਬਸ। ਹਾਂ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਆਪਾਂ ਕਿਹੜਾ ਸ਼ਗਨ ਦਾ ਕਰਨਾ ਤੇ ਤੁਸੀਂ ਆ ਜਾਇਓ ਕੱਲ ਨੂੰ। ਆਹੋ, ਹਾਂ, ਮੈਂ ਦਸ ਕੁ ਵਜੇ ਤੁਰਾਂਗੇ। ਹਾਂ ਹਾਂ, ਤੇ ਬਾਈ ਨੂੰ ਵੀ ਕਹਿ ਦਿਓ ਚੰਗਾ। ਹਾਂ, ਠੀਕ ਹੈ।
ਪਤਾ ਨਹੀਂ, ਮੈਨੂੰ ਲੱਗਦਾ ਸ਼ਾਇਦ ਅੰਦਰ ਬੈਠੇ ਹੋਣਗੇ, ਬਾਹਰ ਤਾਂ ਧੁੱਪ ਆ ਗਈ।
ਚੰਗਾ ਚੰਗਾ, ਫਿਰ ਮੈਂ ਦੁਬਾਰੇ ਫੋਨ ਨਹੀਂ ਕਰਦੀ ਹੁਣ। ਠੀਕ ਹੈ ਠੀਕ ਹੈ, ਚੰਗਾ, ਕਰ ਲਓ ਤਿਆਰੀ।
ਆ ਜਾਓ ਆ ਜਾਓ। ਚੱਲ ਉਹ ਬੈਠੇ ਤਾਂ ਅੰਦਰ ਫੋਨਾਂ ਤੇ ਲੱਗੀਆਂ ਪਈਆਂ ਗੀਆਂ ਹੈ।
ਹੋਰ ਭਾਈ, ਲੈ ਬਹਿ ਜਾਓ। ਹੋ ਜਾ ਕੇ ਹੋਰ ਕਿਤਨੇ ਕਿਵੇਂ ਹੈ?
ਠੀਕ ਹੈ, ਵਧੀਆ। ਹੋਰ ਕਿਵੇਂ ਆ ਮਾਤਾ?
ਹਾਂ, ਠੀਕ ਹੈ, ਵਧੀਆ। ਬਹਿ ਜਾਓ। ਹੋਰ ਠੀਕ ਹੈ ਮਿੰਦਰ?
ਹਾਂ
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਪਰਿਵਾਰ ਠੀਕ ਆ? ਸਤਿ ਸ੍ਰੀ ਅਕਾਲ।
ਹਾਂ, ਵਧੀਆ।
ਬਹਿ ਜਾ ਇੱਧਰ। ਕਦੋਂ ਕੁ ਆ ਗਈ ਸੀ ਫਿਰ?
ਮੈਂ ਬਾਵਾ ਟਾਈਮ ਹੋ ਗਿਆ ਆਈ ਨੂੰ।
ਅੱਛਾ, ਹਾਂ, ਚੱਲ ਭਾਈ, ਆਉਣਾ ਹੀ ਸੀ।
ਇੱਥੇ ਬਹਿ ਜਾ, ਇੱਥੇ ਬਹਿ ਜਾ, ਕੋਈ ਨਹੀਂ।
ਵਿੰਦਰ ਨੇ ਤਾਂ ਆਪ ਕਾਹਲ ਕਰੀ ਫਿਰ ਆਉਣ ਨੂੰ।
ਹੋਰ ਮੈਂ ਕਿਹਾ ਚੱਲ ਹਮ, ਹੋਰ ਮੈਂ ਤਾਂ ਉਹਦੀ ਫੋਨ ਕਰਦਾ ਦੁਬਾਰਾ ਫੇਰ ਕਰਤਾ ਸੀ ਫੋਨ।
ਅੱਛਾ,
ਬਿੰਦਰ ਕਹਿੰਦੀ ਮੈਂ ਮੈਨੂੰ ਤਾਂ ਆਪ ਕਹਿੰਦੀ ਜਦੋਂ ਫੋਨ ਗਿਆ ਕਹਿੰਦੀ ਮੈਨੂੰ ਐ ਹੋ ਗਿਆ ਵੀ ਛੇਤੀ ਜਾਵਾਂ ਮੈਂ।
ਸਹੀ ਗੱਲ।
ਹੋਰ ਮੈਨੂੰ ਖੁਸ਼ੀ ਇੰਨੀ ਹੋ ਗਈ।
ਪੈਰ 'ਚ ਜੁੱਤੀ ਪਾਈ ਕੇ ਨੰਗੇ ਪੈਰੀ ਆ ਗਈ?
ਨਾ, ਮੈਂ ਤਾਂ ਜੁੱਤੀ ਪਾ ਕੇ ਆਈ ਆ, ਮੈਂ ਤਾਂ ਪਾ ਕੇ ਆਈ ਆ।
ਪਾ ਕੇ ਆਈ ਆ?
ਹਾਂ,
ਕੀ ਹੋ ਮੇਰੇ ਵਾਂਗੂ ਆਏ ਹੋਵੇ ਹੰਬਲੇ ਪੈਰੀ ਨਾ
ਹਾਂ।
ਨਾ ਨਾ, ਫਿਰ ਤਾਂ ਫਿਰ ਅੱਡੀਆਂ ਅੱਡੀਆਂ ਖਰਾਬ ਰਹਿੰਦੇ, ਪਰ ਮੇਰੇ ਤਾਂ ਪੈਰ ਵਧੀਆ ਹੈਗੇ, ਮੈਂ ਤਾਂ ਪਾ ਕੇ ਆਈ ਆ।
ਹੋਈ ਹੋਵੇ। ਵੇਖ ਲੈ।
ਦੇਖ ਲੈ ਤਾਂ ਇਹਨਾਂ ਦਾ ਨਾ ਉਹ ਇਹੋ ਜਿਹਾ ਹੀ ਵਿਹਾਰ ਹੈ ਸ਼ੁਰੂ ਤੋਂ ਹੀ।
ਹਾਂ, ਸਹੀ ਗੱਲ ਹੈ।
ਦੇਖ ਲੈ ਰਣਜੀਤ ਕੋਲੇ ਐਂ ਕਰਦੀਆਂ ਦੋਨੇ ਇਕੱਠੀਆਂ ਪੜਦੀਆਂ ਹੁੰਦੀਆਂ ਸੀ।
ਹਾਂ। ਅੱਛਾ, ਤਾਂ ਹੀ ਤਾਂ ਹਜੇ ਤੱਕ ਖੈਬੜਦੀਆਂ ਨੇ ਹੈ।
ਹਾਂ,
ਇਹ ਤਾਂ ਇਹਨਾਂ ਦੇ ਸਾਰੇ ਦੀ ਗੱਲ ਨਹੀਂ ਰਹੀ, ਨਹੀਂ ਇੱਕੇ ਘਰੇ ਵਿਆਹ ਕਰਾ ਲੈਂਦੀਆਂ ਦੋ ਭਰਾ ਹੁੰਦੇ ਤਾਂ।
ਇੱਕੇ ਘਰੇ, ਸਹੀ ਗੱਲ ਹੈ।
ਅੱਛਾ, ਚੱਲ ਵਧੀਆ
ਹਾਂ
ਤੇ
ਐ, ਇਕੱਠ ਵੱਠ ਚ ਇਕੱਠੀਆਂ ਹੋ ਜਾਂਦੀਆਂ।
ਹਾਂ, ਹੋ ਗਈ ਤਿਆਰੀ ਫਿਰ?
ਹਾਂ, ਹੋ ਗਈ ਬਾਈ ਤਿਆਰੀ ਤਾਂ ਸਾਰੀ ਬਸ।
ਅੱਛਾ,
ਹਾਂ, ਕੁਲਦੀਪ ਨਾਲ ਹੋ ਗਈ ਸੀ ਤੇਰੀ ਗੱਲ?
ਕੁਲਦੀਪ ਨਾਲ ਮੈਂ ਤਾਂ ਕੀਤਾ ਨਹੀਂ ਫੋਨ ਫਾਨ ਹਜੇ ਤੱਕ ਭਾਈ, ਮੈਂ ਘਰੋਂ ਟਾਈਮ ਹੀ ਨਹੀਂ ਲੱਗਿਆਗਾ।
ਅੱਛਾ, ਹਾਂ, ਚੱਲ ਕੋਈ ਨੀ, ਹੁਣ ਲਾ ਲਈ ਫੋਨ, ਵਿਹਲਾ ਹੋ ਗਿਆ ਤਾਂ।
ਹਾਂ ਤੇ ਉਹ ਬਸ ਹਾਂ ਲਾਵਾਂਗੇ ਹੁਣ।
ਹਾਂ, ਬਾਹਰ ਗਿਆ, ਮੰਡੀ ਗਿਆ ਹੋਇਆ ਸਮਾਨ ਜਿਹਾ ਲੈਣ ਥੋੜਾ ਘਣਾ ਜਿਹਾ।
ਅੱਛਾ ਅਹ, ਹਾਂ ਜ਼ਰੂਰੀ ਹੈ ਟਾਈਮ ਤਾਂ।
ਸ਼ਾਮ ਸ਼ੂਮ ਜੀ ਕਰਾਉਣੀ ਦਿੱਤੀ ਸੀ, ਮੈਂ ਫੜ ਲਿਆ ਫਿਰ ਉਹ
ਹਾਂ,
ਵੀ ਸ਼ਗਨ ਤੇ ਹੁਣ ਆਏ ਤਾਂ ਨੀ ਵੀ ਕੱਲੀ ਫੁਲਕਾਰੀ ਦੇ ਕੇ ਮੁੜ ਆਵਾਂਗੇ,
ਜਮਾ ਖਾਲੀ ਚੰਗਾ ਵੀ ਨੀ ਲੱਗਦਾ।
ਹਾਂ ਹਾਂ।
ਹਾਂ
ਤਾਂ ਕਰਕੇ।
ਹੁਣ ਤਾਂ ਸਾਰੀਆਂ ਤਿਆਰੀਆਂ ਹੋ ਗਈਆਂ।
ਹਾਂ, ਸਾਰੀਆਂ ਤਿਆਰੀਆਂ ਹੋ ਗਈਆਂ, ਲੀੜਾ ਕੱਪੜਾ ਭਾਈ ਜਿਹੋ ਜਿਹਾ ਲਿਜਾਣਾ ਉਹ ਜਿਹਾ ਪਾ ਕੇ ਰੱਖਤਾ ਟੇਚੀ 'ਚ।
ਚਲੋ।
ਠੀਕ ਹੈ ਫਿਰ ਤਾਂ।
ਹਾਂ।
ਤੇ ਉਧਰ ਫਿਰ ਕੀ ਜਵਾਬ ਦੇ ਗਈ ਕਹਿੰਦੀ?
ਹੈ?
ਇੱਧਰ ਜਵਾਬ ਦੇ ਗਈ ਸੁਖਪਾਲ ਕੀ ਕਹਿੰਦੀ ਕਿਤੇ ਨਹੀਂ ਆਉਂਦੀ?
ਹਾਂ, ਉਹ ਤਾਂ ਕਹਿੰਦੀ ਭਾਈ ਜਦੋਂ ਤੁਹਾਡੇ ਉਹ ਮੂਹਰੇ ਹੈਗੇ ਆ, ਕਹਿੰਦੀ ਉਹਨਾਂ ਨੂੰ ਰੱਖੋ।
ਲੈ ਵੇਖ ਲੈ।
ਹੂੰ
ਬਾਹਲਾ ਤਰੀਕਾ ਕਰਦੀ ਹੈ ਸਾਡਾ ਤਾਂ।
ਮੈਨੂੰ ਅੱਗੇ ਅੱਗੇ ਦੱਸਦਾ ਸੀ ਤੇਜਾ, ਕਹਿੰਦਾ ਵੀ ਐਂ ਕਰਕੇ ਭਾਈ ਵੀ ਉਧਰ ਕਹਿੰਦਾ ਸੱਦਿਆ ਸੀਗਾ ਤੁਹਾਨੂੰ ਵੀ ਮੈਨੂੰ ਵੀ ਕਿਹਾ ਗਿਆ ਕਹਿੰਦਾ, ਤੇ ਕਹਿੰਦਾ ਉਧਰ ਗਏ ਸੀਗੇ ਤੇ ਮੈਨੂੰ ਮਿਲੀ ਸੀਗੀ ਭਾਈ ਬੰਤੋ।
ਹੂੰ ਹਾਂ ਹਾਂ
ਮੈਂ ਫੇਰ ਕਹਿੰਦਾ ਕਿ ਉਹਨਾਂ ਦੇ ਘਰੋਂ ਆਈ ਜਾਂਦੇ ਸੀ ਦੋਨੇ ਜਣੀਆਂ।
ਅੱਛਾ।
ਤੇ ਮੈਂ ਕਿਹਾ ਫੇਰ ਕਹਿੰ- ਤੇ ਕਹਿੰਦਾ ਕਿ ਉਹ ਐਂ ਕਹਿੰਦੀ ਹੈ ਕਿ ਵੀ ਅਹ, ਨਾ ਨਾ ਸਾਡੀ ਕੀ ਲੋੜ ਹੈ, ਤੁਸੀਂ ਆਪਦੇ ਰੱਖੋ ਇਹਨਾਂ ਨੂੰ ਮੂਹਰੇ ਕੇ।
ਅੱਛਾ।
ਹਾਂ
ਦੇਖ ਲੈ।
ਨਾ ਮੂਹਰੇ ਤੇ ਹੁਣ ਆਏ ਗੱਲ ਹੈ ਭਾਈ, ਦੇਖੋ ਜਦੋਂ ਉਹਦੇ ਮੁੰਡੇ ਦਾ ਵਿਆਹ ਸੀ ਤੇ ਕੁੜੀ ਦਾ, ਮੈਂ ਕਿਹੜਾ ਥੋੜਾ ਕੰਮ ਕੀਤਾ।
ਹਾਂ ਕਿਹਾ ਹੂੰ
ਚਾਰ ਮੈਸਾਂ ਚੋ ਕੇ ਉਧਰੋਂ ਦੁੱਧ ਬਾਲਟੀਆਂ ਮੈਂ ਧਰੇ ਆਉਂਦੀ ਸੀ।
ਹਾਂ
ਹਾਂ।
ਜਦੋਂ ਮੇਰੀ ਵਾਰੀ ਆਈ ਉਦੋਂ ਵੇਖ ਲੈ ਕੀ ਕੰਜਰ ਕਲੇਸ਼ ਪਾ ਕੇ, ਪਹਿਲਾਂ ਤਾਂ ਇਹਨੇ ਹੁਣ ਨੀ ਦਿੱਤਾ ਰਿਸ਼ਤਾ, ਜੇ ਮੇਰੇ ਪੁੱਤ ਨੂੰ ਹੋ ਗਿਆ ਤਾਂ ਹੁਣ ਨਹੀਂ ਰਾਜੀ।
ਹੂੰ।
ਚੱਲ ਇੱਥੇ ਆ ਕੇ ਝੱਜੂ ਹੀ ਪਾਊ, ਵਾਧੂ ਦਾ ਕਲੇਸ਼ ਕਰੂ, ਸਾਡੇ ਨਾਲ ਲੜੂ।
ਹਾਂ
ਵਧ ਗਿਆ ਸਮਾਂ, ਤੂੰ ਨਾ ਹੀ ਸੱਦ, ਨਾ ਲੜਨ ਤਾਂ ਲੜਨਾ, ਆਏ ਨਹੀਂ ਪਤਾ ਉੱਥੇ ਜਾ ਕੇ ਫੇਰ ਕੋਈ ਨਾ ਕੋਈ ਗੱਲਬਾਤ ਕਰ ਦੇ।
ਹਾਂ ਵੀ ਕੋਈ ਭਾਈ ਇਹੋ ਜਿਹੀ ਵਹਿਮਤ ਕਰਨ, ਮੈਂ ਤਾਂ ਮਸਾਂ ਮਹਾਰਾਜ ਨੇ ਦਿਲ ਲਿਆਂਦਾ ਗਾ।
ਹਾਂ। ਮਸਾਂ। ਹਾਂ।
ਉਹ ਆਹੀ ਤਾਂ ਮੈਂ ਕਹਿਣਾ, ਮੈਂ ਆਹੀ
ਹਾਂ
ਹਾਂ।
ਗੱਲ ਕਹਿਣਾ ਵੀ ਤੁਹਾਨੂੰ ਤਾਂ ਪਹਿਲੀ ਗੱਲ ਲੋੜ ਹੀ ਨਹੀਂ ਸੀ ਸਮਾਂ ਦੀ ਭੈਣੇ ਵੀ ਉਹਦੇ ਉਹਨੂੰ ਤਾਂ ਉਦੋਂ ਪਤਾ ਲੱਗੇ ਜਦੋਂ ਜਾ ਕੇ ਬਹੂ ਉਹਦੇ ਪੈ ਗਿਆ ਥਲਾ ਦੇ, ਫੇਰ ਤੂੰ ਉਹਨੂੰ ਆ ਕੇ ਵੀ ਲੈ ਮੈਂ ਤਾਂ ਲਿਆਂਦੀ ਨੂੰ, ਤੂੰ ਤਾਂ ਬਥੇਰਾ ਜ਼ੋਰ ਲਾਇਆ ਸੀ
ਹਾਂ।
ਸਹੀ ਗੱਲ ਹੈ।
ਹੈ।
ਨੂੰਹ ਨੂੰ ਵੀ ਲਿਆ ਕੇ ਮੈਂ ਤਾਂ ਚਾਹਾਂ ਪਿਆਈਆਂ, ਰੋਟੀਆਂ ਖਵਾਈਆਂ, ਬੜਾ ਹੀ ਸੋਹਣਾ ਸੂਟ ਮੁੰਡੇ ਨੂੰ ਦਿੱਤਾ, ਬਹੂ ਨੂੰ ਦਿੱਤਾ, ਨਾਲ ਸੁਖਪਾਲ ਨੂੰ ਵੀ ਦਿੱਤੇ ਸੀਗੇ।
ਉਹ ਕਾਹਨੂੰ ਚੱਜਦੇ ਆ, ਵਰਤ ਵਰਤੇ ਵਾਲੇ ਹੋਣ ਤਾਂ ਫਿਰ ਮੇਰੇ ਨਾਲ ਨਾ ਵਰਤੀ ਜਾਂਦੇ।
ਹਾਂ ਉਹੀ ਤਾਂ ਗੱਲ ਹੈਗੀ ਵੀ ਮੇਰਾ ਤਾਂ ਉਹ ਦੇਣ ਹੀ ਨਹੀਂ ਦੇ ਸਕਦੀ, ਜਿਵੇਂ ਕਿੱਕਰ ਸਿਆਣੇ ਸਾਰੀ ਉਮਰ ਕੱਢਤੀ ਉਹਦੇ ਚੁੱਲ੍ਹੇ ਤੇ।
ਹਾਂ
ਉਹਨੂੰ ਤਾਂ ਨਾ ਚੀਜ਼ਾਂ ਮਿਲੀ ਜਾਣ, ਜਦੋਂ ਕਿਸੇ ਨੂੰ ਉਹਨੇ ਵੀਡੀਓ ਦੇਣੀਆਂ ਉਦੋਂ ਅਗਲੇ ਨਾਲ ਲੜਦੀ ਹੁੰਦੀ ਹੈ।
ਹਾਂ ਆਹ ਦੇਖ ਲੈ ਹੁਣ ਤੇਰੇ ਸਾਹਮਣੇ ਹੀ ਆ, ਤੂੰ ਵੀ ਦੇਖਿਆ ਹੀ ਆ ਵਿਆਹਾਂ 'ਚ।
ਹਾਂ। ਤੇ ਮੇਰੇ ਮੁੰਡੇ ਦੇ ਵਿਆਹ ਵੇਲੇ ਜੇ ਇਹ ਨਾ ਕਰਦਾ ਤੇ ਉਹਨੇ ਕਿਹੜਾ ਨੱਕ ਮੁਸਕ ਲਾਇਆ ਸੀ, ਹੁੰਦਾ ਮੇਰੀ ਬੇਇੱਜ਼ਤੀ ਕਰਾਤੀ ਸੀ ਘਰੇ।
ਹਾਂ
ਇਹ ਉਹ ਤਾਂ ਇਹ ਜਿਉਂਦਾ ਵਸਦਾ ਰਹੇ ਜਿਹੜਾ ਭਾਈ ਇੰਨਾ ਕੁਛ ਕਰਿਆ ਆ।
ਉਹੀ ਤਾਂ ਗੱਲ ਹੈਗੀ।
ਹਾਂ।
ਉਹ ਭਾਈ ਸਾਨੂੰ ਤਾਂ ਫਿਰ ਕਰਨਾ ਹੀ ਪੈਣਾ ਸੀ ਹੁਣ ਉਹੀ ਗੱਲ, ਫਿਰ ਜਦੋਂ ਨਹੀਂ ਅਗਲੀ ਗੱਲ ਕਰਦੀ ਜਾਂ ਕੋਈ ਉਹ ਕਰਦੀ ਹੈ।
ਹਾਂ
ਅੱਛਾ ਉਹ ਤਾਂ ਜਦੋਂ ਇਹ ਬਿ- ਬਿੰਦਰ ਆ ਜਾਂਦੀ ਨੱਕ ਬੁੱਲ ਕੱਢਣ ਲੱਗ ਜਾਂਦੀ ਸੀਗੀ, ਨਾ ਕੋਈ ਲੀੜਾ ਕੱਪੜਾ ਦੇਣਾ। ਭਾਈ ਮੇਰੀ ਤਾਂ ਭੈਣਾਂ ਮੈਂ ਤਾਂ ਸਾਰਾ ਕੁਝ ਹੀ ਦੇਊਂਗਾ।
ਹਾਂ।
ਅਸਲ 'ਚ ਤਾਂ ਨਾ ਆਪਾਂ ਭੈਣ ਭਰਾ ਨਾਲ ਹੀ ਵੱਡੇ ਹੁੰਨੇ ਆ, ਭਾਵੇਂ ਆਪਣੇ ਪਾਰ ਤੱਕਰ ਪੈਸਾ ਪਿਆ ਪਰ ਉਹਦਾ ਕੋਈ ਰੇਜ ਨਹੀਂਗਾ ਹੈ।
ਹੂੰ ਹਾਂ
ਜੇ ਚਾਰ ਭੈਣ ਭਰਾ ਬੈਠੇ ਆ, ਗੱਲਾਂ ਬਾਤਾਂ ਕਰਦੇ ਆ, ਮਨ ਖੁਸ਼ ਹੁੰਦਾ ਇੱਕ ਦੂਜੇ ਨਾਲ, ਫੇਰ ਹੀ ਹੈ।
ਹਾਂ।
ਉਹ ਤਾਂ ਹੀ ਮੈਂ ਆਖਿਆ, ਮੈਂ ਕਿਹਾ ਚੱਲ ਬਿੰਦਰ ਕਹਿੰਦੀ ਹੁਣ ਜਾ ਕੇ ਆਈਏ ਬਾਈ, ਮੈਂ ਤਾਂ ਹਾਂ ਤੜਕੇ ਚੱਲਾਂਗੇ, ਨਹੀਂ ਕਹਿੰਦੀ ਮੈਂ ਤਾਂ ਪਹਿਲੇ ਜਾ ਕੇ ਆਉਣਾ, ਵਧਾਈਆਂ ਦੇ ਆ।
ਹਮ। ਅੱਛਾ ਅੱਛਾ।
ਹੋਰ ਮੈਂ ਕਿਹਾ ਤੜਕਾ ਕਿਦੋਂ ਆਇਆ, ਆਪਾਂ ਤਾਂ ਹੁਣੇ ਹੀ ਚੱਲ।
ਹਾਂ
ਹਾਂ ਸਹੀ ਗੱਲ ਹੈ ਭਾਈ, ਆਪਦਾ ਘਰ ਹੈ ਤੁਹਾਡਾ।
ਹਾਂ।
ਹਾਂ
ਸਮਾਂ ਮੈਂ ਤਾਂ ਕਹਿੰਦੀ ਰਹੀ ਇੱਧਰ, ਤੂੰ ਇੱਧਰ ਪਈ ਸੀ ਅੱਜ, ਗੱਲਾਂ ਬਾਤਾਂ ਕਰੇ ਦੋਨੇ ਭੈਣਾਂ।
ਨਾ ਨਾ, ਕੋਈ ਨੀ ਕੋਈ ਨੀ, ਇੱਧਰ ਹੀ ਹੈ।
ਹਾਂ
ਆਹੋ ਚੱਲ ਇੰਨੇ ਨਾਲ ਆਏ ਹੋ ਜਾਂਦਾ, ਸਾਰਾ ਜਿਹਾ ਹੋ ਜਾਂਦਾ ਹੁੰਦਾ
ਹਾਂ
ਫੇਰ ਨਾ ਗੱਲ ਆਪਾਂ ਉਹ ਗੱਲ ਵੀ ਕਰ ਲੈਣਾ ਨਾ ਵੀ ਉਹ ਚੁੰਨੀ ਚੜਾਵੇ ਵਾਲੀ, ਚੁੰਨੀ ਚੜਾਵਾ ਹੀ ਕਰ ਲਓ।
ਹੈ। ਹਾਂ ਮੈਂ ਤਾਂ ਕਿਹਾ ਸੀ ਪਹਿਲਾਂ, ਬਿੰਦਰ ਵੀ ਉਹੀ ਗੱਲ ਕਹਿੰਦੀ।
ਹਾਂ ਬ- ਇਹਨੇ ਬਾਈ ਨੇ ਮੈਨੂੰ ਆਖਿਆ ਸੀ ਕੱਲ ਜਦੋਂ ਮੈਂ ਗਈ ਆ ਕਹਿਣ, ਤੈਨੂੰ ਫੋਨ ਕੀਤਾ ਵੀ ਆਪਾਂ ਭਾਈ ਹੋ ਸਕਿਆ ਤਾਂ ਚੁੰਨੀ ਚੜਾਵਾ ਹੀ ਕਰਕੇ ਲਿਆਵਾਂਗੇ।
ਹਾਂ। ਹਾਂ।
ਹੂੰ।
ਫਿਰ ਮੈਂ ਤਾਂ ਬਿੰਦਰੇ ਹੁਣ ਇਹ ਤੇ ਬਾਈ ਤੇ ਸੱਟ ਸਾਡੀ ਗੱਲ, ਇਹ ਆਪੇ ਵਿਚੋਲੇ ਨਾਲ ਗੱਲ ਕਰ ਲੂ, ਜਿਵੇਂ ਇਹਦੀ ਮਰਜ਼ੀ ਆ ਉਵੇਂ ਕਰ ਲੂ।
ਨਹੀਂ ਗੱਲ ਤਾਂ ਆਪਾਂ ਕਰ ਲੈਂਦੇ ਆ, ਏਡੀ ਤਾਂ ਕੋਈ ਉਹ ਗੱਲ ਹੀ ਨਹੀਂ, ਗੱਲ ਤਾਂ ਹੁਣ ਕਰਨ ਲੈ ਲਾ ਉੱਦੇ ਉਹ ਹੁਣ ਤੂੰ ਲੱਗ ਆ ਮਾੜੇ ਨਹੀਂ ਕਰ ਚੱਕ ਕੇ
ਹਾਂ ਹਾਂ ਉਹਦੇ ਨਾਲ ਸਰਪੰਚ ਨਾਲ ਗੱਲ ਕਰ ਲਾ ਕਿ ਮੈਂ ਹੁਣ ਬੁੜੀ ਗੱਲ ਕਰਦੀ ਕੀ ਸੋਹਣੀ ਲੱਗਦੀ ਹੈ।
ਆਹ ਨੰਬਰ ਹਾਂ ਮੈਂ ਹੀ ਭਰਿਆ ਸੀ ਇਹਦੇ ਚ।
ਉਹਦੇ ਵੀ ਮੈਂ ਤਾਂ ਜਿੱਦ ਦੇਖਣ ਆਏ ਬਾਈ ਨੂੰ ਸੱਦਿਆ ਸੀ ਘਰੇ।
ਸਰਪੰਚ ਨੇ ਕਿਹਾ
ਹਾਂ ਭਰਿਆ ਸੀ ਇਹਦੇ ਚ।
ਤੇ ਆਪਾਂ ਅਹ, ਸੱਦ ਕੇ ਗੱਲ ਕਰ ਲੈਣੇ ਜਰਨੈਲ ਵਾਲੀ ਕੀ ਗੱਲ ਆ ਨਾ।
ਹੋਰ ਫੇਰ ਆਏ ਆ, ਨਾਲੇ ਆਪਾਂ ਬਾਹਲਾ ਲੰਮਾ ਕੰਮ ਨਾ ਕਰੋ,
ਨਾ ਲੰਮਾ ਨੀ ਕਰਦੇ।
ਹਾਂ
ਚੁੰਨੀ ਚੜਾਵਾ ਕਰਕੇ ਪਰੇ ਤੇ ਸਮਾਂ
ਉਹ ਜਿਹੜਾ ਕੰਮ
ਹਾਂ
ਆਪਦੇ ਘਰੇ ਲੈ ਕੇ।
ਹੋ ਜਵੇ ਉਹਦੇ ਰੀਸ ਨਹੀਂ
ਹੋਰ
ਹਾਂ।
ਹੁੰਦੀ ਗੀ।
ਨਾਲੇ ਭਾਈ ਫਿਕਰ ਮੁੱਕ ਜੂ ਮੇਰਾ ਵੀ।
ਫਿਕਰ ਮੁੱਕ ਜੂ ਤੇਰਾ।
ਹੈਲੋ
ਹਾਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜਰਨੈਲ ਸਿੰਘ, ਕੀ ਹਾਲ ਚਾਲ, ਠੀਕ ਹੋ?
ਠੀਕ ਠਾਕ, ਵਧੀਆ ਹੈ। ਆਪਣਾ ਦੱਸੋ ਕਿਵੇਂ ਹੋ?
ਵਧੀਆ, ਠੀਕ ਠਾਕ ਜਮਾ।
ਅੱਛਾ ਅੱਛਾ, ਤੇ ਕਿੱਧਰ ਸੀਗੇ?
ਇੱਥੇ ਪਿੰਡ ਪਿੰਡ ਹੀ ਆ ਜੀ, ਦੱਸੋ ਘਰੇ ਸੀ।
ਅੱਛਾ, ਉਹ ਮੈਂ ਤਾਂ ਹੀ ਉਹ ਗੱਲ ਕਰਦਾ ਸੀਗਾ ਵੀ ਅਸੀਂ ਇੱਧਰ ਬੈਠੇ ਸੀਗੇ ਬੰਤੋ ਭੈਣ ਦੇ ਘਰੇ, ਤੇ ਜੇ ਹੈਗਾ ਟਾਈਮ ਤਾਂ ਮਾਰ ਜਾਂਦੇ ਗੇੜਾ, ਉਹ ਗੱਲ ਤਿਆਰੀ ਵਿਆਰੀ ਦਾ ਹਨਾ।
ਠੀਕ ਹੈ ਜੀ। ਕੋਈ ਨਹੀਂ, ਆ ਜਾਣਾ ਜੀ।
ਹਾਂ, ਮਾੜਾ ਜਿਹਾ ਫਿਰ ਤੁਸੀਂ ਆਓ, ਨਾਲੇ ਕੋਈ ਗੱਲ ਜੀ ਕਰਨੀ ਹੈ।
ਕੋਈ ਨਹੀਂ, ਕੋਈ ਨਹੀਂ, ਮੈਂ ਆ ਜਾਣਾ ਜੀ, ਹੈਂ।
ਬਸ ਠੀਕ ਹੈ, ਕੋਈ ਗੱਲ ਨਹੀਂ, ਆ ਜਾਓ।
ਹਾਂ ਹਾਂ, ਚੰਗਾ ਜੀ।
ਚੰਗਾ ਚੰਗਾ। ਉਹ ਕਹਿੰਦਾ ਮੈਂ ਆ ਜਾਣਾ।
ਹਾਂ, ਬੜਾ ਹੀ ਨਰਮ ਬੰਦਾ ਮੈਂ ਕਿਹਾ ਜਿਹਨੇ ਭਾਈ ਆ ਕਿ ਮੇਰੇ ਪੁੱਤ ਬਾਰੇ ਸੋਚਿਆ ਹਨਾ ਵੀ।
ਹੋਰ ਹਾਂ।
ਨਾ ਨਾ, ਵਧੀਆ ਵਧੀਆ, ਹਾਂ।
ਹਾਂ, ਸਰਪੰਚ ਭਾਈ ਬਥੇਰਾ ਸਿਆਣਾ, ਉਹ ਵੀ ਗੱਲ ਪਿੰਡ ਦੇ ਕੰਮ ਬਥੇਰੇ ਸੰਵਾਰਦਾ ਹੈ।
ਹਾਂ, ਬਥੇਰੇ ਸਮਾਰਾ ਚੰਗਾ
ਹਮ।
ਹਾਂ
ਹੈਗਾ ਵਿਚਾਰਾ, ਫੇਰ ਹੀ ਤੇ ਬਾਕੀ ਜੇ ਤੁਸੀਂ ਚੰਗੇ ਹੋ ਤਾਂ ਅਗਲਾ ਤੁਹਾਡੇ ਨਾਲ ਕਰਦਾ ਹੈਗਾ।
ਹਾਂ।
ਜੇ ਹੁਣ
ਕੀ ਗੱਲ ਭੈਣੇ, ਤੂੰ ਲੜ ਕੇ ਬੈਠੀ ਹੋਈ ਆ? ਕੀ ਗੱਲ, ਬੋਲੀ ਇੱਧਰ?
ਨਾ, ਮੈਂ ਕਿਹਾ ਚੱਲ ਇਹ ਗੱਲਾਂ ਕਰਦੇ ਅੱਜ ਖਾ ਪੈਣ ਦੇ।
ਮੈਂ ਕਿਹਾ
ਤੁਸੀਂ ਕਰੋ ਸਹੇਲੀਆਂ ਸਹੇਲੀਆਂ।
ਸਾਨੂੰ ਮਿ- ਮਿਲੀ ਨਹੀਂ ਆਉਂਦੇ ਨੂੰ।
ਨਾ ਨਾ, ਬਾਹਰ ਅੜਿਆ ਪਿਆ ਸੀ।
ਨਾ, ਅਸੀਂ ਅਸੀਂ ਨਹੀਂ ਜਾਂਦੇ ਜਾਂਦੇ।
ਅੱਜ ਵਾਰ ਲੱਗਿਆ ਸੀ।
ਨਾ, ਅਸੀਂ ਤਾਂ ਨਾ ਹੀ ਧਿਆਨ ਦਿੱਤਾ ਤੇ ਬਾਹਰ ਅੜਿਆ ਪਿਆ ਸੀਗਾ।
ਅੱਗੇ ਤਾਂ ਕਿੱਕਰ ਕਰ ਲੰਘਣ ਨਹੀਂ ਦਿੰਦੀ, ਮਗਰ ਉਹਦੀ ਠੂ ਬੰਦਾ ਭੇਜ ਦਿੰਦੀ ਆ।
ਹੋਰ ਉਹਦੇ ਕੁੜੀ ਭੇਜਤੀ ਮਗਰ
ਅੱਜ ਤੱਕ ਬਸ।
ਅੱਛਾ।
ਜਦੋਂ ਦੇਖਣ ਵਾਲੇ ਆਏ।
ਹਾਂ, ਤੇ ਹਾਂ ਯਾਰ, ਤੈਨੂੰ ਦੱਸੀ ਨੀ ਗੱਲ, ਜਿੱਦੇ ਉਹਦੇ ਆਏ ਸੀ ਦੇਖ ਕੇ ਪੱਕਾ ਕਰਕੇ ਗਏ ਆ, ਤੇ ਹਰਪ੍ਰੀਤ ਆਈ ਹੋਈ ਸੀ ਬਈ, ਪਤਾ ਨਹੀਂ ਕਿਹੜੇ ਦਾ ਕਿਵੇਂ ਕਰਕੇ ਉਹਨੂੰ ਪਤਾ ਲੱਗਿਆ ਜਾਂ ਕੀ ਗੱਲਬਾਤ, ਪਤਾ ਕੀ ਲੱਗਣਾ।
ਹਾਂ ਹਾਂ।
ਸੱਚ ਮੈਂ ਤੈਨੂੰ ਦੱਸਾਂ ਗੱਲ, ਅਸੀਂ ਆਈ ਜਾਂਦੇ ਸੀ ਭਾਈ, ਅਸੀਂ ਆਈ ਜਾਂਦੇ ਸੀ, ਗਲੀ 'ਚ ਖੜੀ ਸੀਗੀ ਤੇ ਮੈਨੂੰ ਦੇਖ ਕੇ ਥੁੱਕਣ ਲੱਗ ਗਈ।
ਹੂੰ।
ਆਪ
ਆਪ ਸੁਖਪਾਲ।
ਮੈਂ ਦੇਖ ਲਾ।
ਹਾਂ, ਕਹਿੰਦੀ ਆਥੂ। ਮੈਂ ਕਿਹਾ- ਮੈਂ ਦੋ ਵਾਰੀ ਮੈਂ ਥੁੱਕਤਾ ਆਉਂਦੇ ਹੁੰਦੇ ਨੇ।
ਹਾਂ, ਤੂੰ ਬਾਹਲੀ ਸੋਹਣੀ ਆ ਹਨਾ।
ਹਾਂ, ਤੇ ਮੈਨੂੰ ਥੁੱਕਣ ਲੱਗ ਗਈ ਤੇ ਮ- ਅਸੀਂ ਤਾਂ ਆ ਗਏ ਤੇ ਮਗਰ ਇਹਨੇ ਅਹ, ਕੁੜੀ ਨੂੰ ਭੇਜਤਾ।
ਬਾਹਲੇ ਪੰਗੇ ਲੈਂਦਾ।
ਅੱਛਾ।
ਹਾਂ, ਕਹਿੰਦੀ ਵੀ ਜਾ ਕੇ ਤੂੰ ਆ ਕੇ ਅਹ, ਮਗਰ ਜਾ, ਪਤਾ ਨਹੀਂ ਭਾਈ ਕੀ ਗੱਲਬਾਤ ਕਰਦੀ ਆ, ਆ ਕੇ ਇੱਥੇ ਬੈਠੀ ਰਹੀ ਦਸ ਕੁ ਮਿੰਟ। ਭਾਈ ਜਿਵੇਂ ਅਸੀਂ ਬੁਲਾਉਣਾ ਸੀ, ਸਾਨੂੰ ਕੀ ਪਤਾ ਸੀ ਵੀ ਇਹਨਾਂ ਦੀ ਗੱਲਬਾਤ ਹੋਈ ਹੈ ਜਾਂ ਕਿਵੇਂ, ਦੱਸਣਾ ਕਿ ਨਹੀਂ ਦੱਸਣਾ ਸੀ, ਕੁਝ ਨਹੀਂ ਦੱਸਿਆ।
ਹਾਂ।
ਫਿਰ ਆਪੇ ਮੁੜ ਗਈ ਫਿਰ।
ਮੈਂ ਜਦੋਂ ਅਸੀਂ ਲੱਡੂ ਬਣਾਉਣ ਗਏ ਮੈਂ ਤੇ ਭੈਣ, ਤੇ ਫੇਰ ਬੋਲੀ ਆ ਕੁੜੀ, ਕਹਿੰਦੀ ਅੱਛਾ ਤੁਸੀਂ ਤਾਂ ਇਕੱਠੇ ਹੋਏ ਬੈਠੇ ਸੀਗੇ, ਸ਼ਗਨ ਸੀ ਕੁਲਦੀਪ ਦਾ।
ਹਾਂ ਹਾਂ
ਮੈਂ ਕਿਹਾ ਨਹੀਂ, ਉਹ ਤਾਂ ਮੈਨੂੰ ਕੱਪੜੇ ਦਵਾਉਣ ਗਈ ਸੀ, ਮੈਂ ਕਿਹਾ ਗਰਮੀ ਵਾਲੇ ਸੂਟ, ਐਂ ਕਰਕੇ ਮੈਂ ਗੱਲ ਕਰ ਲਈ।
ਹਾਂ। ਆਹੋ, ਹੁਣ ਤਾਂ ਲੋਕਾਂ ਕੋਲ ਕਹਿੰਦੀ ਫਿਰਦੀ ਆ ਇਹਨਾਂ ਦੀ ਇੱਕ
ਹਾਂ,
ਬਾਹਲੀਆਂ ਭਿੜਕਾਂ ਲੈ।
ਮਿੱਕ ਹੈ, ਇੱਕ ਗੱਲਬਾਤ ਆ ਸਾਰੀ ਇਹਨਾਂ ਦੋਨਾਂ ਘਰਾਂ ਦੀ। ਅੱਗੇ ਉਦੋਂ ਪਤਾ ਲੱਗੂਗਾ ਜਦੋਂ ਬੰਤੋ ਨੇ ਇਹਦੇ ਘਰ ਨੂੰ ਪਾੜਤਾ, ਮੈਨੂੰ ਕਹਿੰਦੀ।
ਲੈ ਦੇਖ ਲਾ।
ਹੂੰ, ਅੱਗੇ ਦੇਖ ਲਾ, ਉਦੋਂ ਪਤਾ ਲੱਗੂਗਾ।
ਮੈਂ ਤਾਂ ਉਹੀ ਗੱਲ ਕਹਿ ਕੇ ਉਹਨੂੰ ਆਪਣੇ ਕੀ ਨਾਂ ਸੀ ਵਿਚੋਲੇ ਦਾ, ਉਹਦਾ ਮੈਂ ਭੁੱਲ ਜਾਂਦੀ ਆ।
ਤੇ
ਜਰਨੈਲ।
ਨਹੀਂ, ਤੇਜੇ ਨੇ,
ਤੇਜੇ ਨਹੀਂ ਨਹੀਂ ਤੇਜਾ ਮੇਰੇ ਵਿਚੋਲੇ ਦੀ ਗੱਲ ਕਰਦਾ।
ਤੇਜਾ।
ਤੇਜੇ ਨੂੰ ਕਹਿ ਕੇ ਤੈਨੂੰ ਰਿਸ਼ਤਾ ਕਰਵਾਏ ਭਾਈ ਘਰ ਵੱਜ ਜਿਹੜਾ, ਤੇ ਹੁਣ
ਹਾਂ,
ਹਾਂ, ਅਜੇ ਤਾਂ ਮੇਰਾ ਪਤਾ ਲੱਗ ਜਾਂਦੇ, ਬਿੰਦਰ ਵੀ ਸੱਦ ਲਈ, ਫੇਰ ਦੇਖੀ ਸਾਡੇ ਕੱਪੜੀਆਂ ਅੱਗ ਲੱਗ ਜੂਗੀ ਉੱਥੇ।
ਮੈਨੂੰ ਭੈੜੇ ਲੱਗਦੇ ਆ ਇਹ। ਹਾਂ,
ਫਿਰ ਤੇਰੇ ਨਾਲ ਕਲੇਸ਼ ਕਰੂਗੀ।
ਜਾਏ ਮਿਲਿਆ ਹੀ ਜਾ ਕੇ ਅਸੀਂ ਭਰਜਾਈ ਨੂੰ ਜੱਫੀ
ਹਾਂ, ਤੂੰ ਤਾਂ
ਨਾ, ਮੈਂ ਤਾਂ
ਪਾਏ ਭਾਈ, ਹੋਰ ਕੀ ਹੈ।
ਜਾਈ, ਤੈਨੂੰ ਤਾਂ ਦੋਨੇ ਇੱਕੋ ਜਿਹੇ ਜਾਏ।
ਜਾਂਦੀ ਨਹੀਂ।
ਹਾਂ,
ਹਾਂ,
ਮੈਂ ਹਜੇ ਤਾਂ ਜਾਂਦੀ ਨਹੀਂ, ਹਜੇ ਇੱਥੇ ਹੀ ਆ। ਕੋਈ ਨੀ, ਆਪਣਾ ਹੋ ਜਾਂਦੇ ਕਾਰ ਵਿਹਾਰ, ਫੇਰ ਜਾਊਂ।
ਆਹੋ,
ਹਾਂ, ਹਜੇ ਨਹੀਂ ਜਾਂਦੀ।
ਆਹੋ, ਮਗਰੋਂ ਵਗ ਜੂਗੀ ਬੰਤੋ, ਫਿਰ ਉਹਨੂੰ ਇਹਨੂੰ ਪੁੱਛੂ ਤੂੰ ਕਿਵੇਂ ਆਈ ਆ।
ਹਾਂ
ਹਾਂ।
ਆਏ ਤਾਂ ਹੈ ਨਾ।
ਕਿਹੜਾ ਆਪਾਂ ਆਪਦਾ ਕੱਲ ਦਾ ਕਾਰਜ ਪੂਰਾ ਕਰ ਕਰ ਲਈਏ,
ਹੋਰ।
ਹਾਂ
ਹਾਂ,
ਜਿਹੜਾ ਕੰਮ ਵੱਡਾ ਵਿੱਢ ਰੱਖਿਆ ਆਪਾਂ ਉਹ ਨਿਬੇੜ ਲਈਏ, ਉਹ ਤੋਂ ਮੁੜ ਕੇ ਭਾਵੇਂ ਜੇ ਮਰਜ਼ੀ ਕਰਕੇ ਪਾਉਂਦੇ ਜਾਂਦੇ ਨੇ ਕਿ ਫਿਰ।
ਹਾਂ, ਫਿਰ ਤਾਂ ਬੇਸ਼ੱਕ ਦੀ ਪਿੰਡ ਦਾ ਸਾਰਾ ਪਤਾ ਲੱਗ ਜੇ ਉਹਨੂੰ, ਕੇਰਾ
ਹਾਂ,
ਹਾਂ,
ਅੰਦਰੋਂ ਮੁੰਡਾ ਵਲੇਟਿਆ ਜਾਵੇ।
ਤੇ ਤੂੰ ਆਹ ਨੱਕ ਨਾ ਕੰਨ ਨਾ ਹਾਂ ਤੂੰ ਹੋਈ ਫਿਰਦੀ ਐ।
ਇਹ ਤਾਂ ਲਾ ਕੇ ਕਹਿੰਦੀ ਕਿ ਮੈਂ ਤਾਂ ਉਹਦੇ ਚ ਰੱਖਦੇ ਅਲਮਾਰੀ ਦੇ ਵਿੱਚ ਕਿ ਹੋਰ
ਆਹ ਲੱਗਦਾ ਜੀ ਮੁੱਦਤਾਂ ਦੀ ਵਿਆਹੀ ਹੁੰਦੀ ਐ।
ਤੇ ਹੋਰ।
ਮੈਂ ਵੀ ਆਖੀ ਜਾਨੀ ਅੱਗੇ, ਮੈਂ ਕਿਹਾ ਤੂੰ ਤਾਂ ਸਾਰੇ ਹਾਂ ਨਾ ਚੂੜੀਆਂ ਨਾ ਕੋਈ ਕਰਨ, ਹੁਣ ਤਾਂ ਪਾਲਾ ਕੱਢ ਕੇ।
ਹੋਰ ਮੈਂ ਉਹੀ ਲੱਗਦਾ
ਤੂੰ ਤਾਂ ਬਿਹਾਰਾਂ ਤਿਹਾਰਾਂ ਚ ਫਿਰਦੀ ਐ।
ਮੈਂ ਪਾ ਲੂੰਗੀ ਵਿਆਹ ਨੂੰ।
ਬਸ ਹੁਣ ਤੂੰ ਜਾ ਕੇ ਤਿਆਰੀ ਕਰ, ਹੁਣ ਸੌਖੀ ਆ ਕਹਾ ਕੇ।
ਵਿਆਹ ਹੀ ਆ, ਹੋਰ ਹੁਣ ਕੀ ਹੈ?
ਐ ਲੋਕ ਆਪਣੇ ਪਿੰਡ ਦੇ ਐ ਕਹਿ ਦਿੰਦੇ ਆ ਬਾਈ, ਫਿਰ ਤੈਨੂੰ ਦੱਸਾਂ ਗੱਲ ਪਤਾ
ਹਾਂ
ਨਾ ਨਾ ਕੋਈ ਨਾ, ਮੈਂ ਪਾ ਲੂੰਗੀ।
ਮੈਂ ਨਾ ਭੈਣੇ ਨੂੰ ਕਹੀ ਜਾਂਦਾ ਸੀਗਾ, ਮੈਂ ਕਿਹਾ ਤੂੰ ਆਪਦੀ ਤਿਆਰੀ ਕਰਕੇ ਰੱਖਿਆ ਕਰ, ਇੱਥੇ ਸਾਡੇ ਤਾਂ ਉਹਦੀ ਢੋਕ ਦਿੰਦੇ ਆ।
ਹਮ। ਤੇ ਟੋਕਣਾ ਹੀ ਆ ਹੁਣ ਜਦੋਂ ਸਭ ਕੁਝ ਤੇਰੇ ਕੋਲੇ ਆ ਤਾਂ ਇੱਥੋਂ ਕੁਛ ਲੁਕੋਇਆ ਨੀ ਕਿੱਕਰ ਸਿਆਉਣੇ ਸਿਆਉਣੇ ਦਾ ਤੈਨੂੰ ਲੱਭਤਾ ਜਾਵਾਂ ਤੇ ਉਹ ਪੇਟੀ 'ਚ ਪਿਆ ਕੀ ਕਰਦਾ ਹੁਣ?
ਹਾਂ ਹਾਂ ਹੋਰ
ਕੋਈ ਭੈਣੇ, ਮੈਂ ਤਾਂ ਅੱਜ ਕੱਲ ਟਾਈਮ ਮਾੜਾ, ਮੈਂ ਤਾਂ ਆਈ ਰੱਖ।
ਲੈ ਟਾਈਮ ਮਾਰ ਟਾਈਮ ਘਰਾਂ 'ਚ ਘਰ ਆ ਕੇ ਦੱਸ ਕੀ ਚੋਰ ਪੈਂਦੇ ਆ।
ਹਾਂ ਟਾਈਮ ਇੱਥੇ ਕੀ ਆ ਹੁੰਦਾ
ਹੋਰ
ਹਾਂ
ਕੰਮ।
ਆਉਂਦੀ ਪਾਏ ਆਉਂਦੀ ਟਾਈਮ ਮਾੜਾ ਆਉਂਦੀ ਤੇ ਤਾਂ ਨਹੀਂ ਕੋਈ ਪੱਟਦਾ ਸੀ ਨਾਲ ਮਾਲ।
ਮੈਂ ਤਾਂ ਲਿਆਉਂਦੇ ਨਹੀਂ ਸੀ, ਮੈਂ ਤਾਂ ਮੈਂ ਆਪ ਹੀ ਰਹਿਣੀ ਇਹਨਾਂ ਨੂੰ, ਮੈਂ ਮੈਨੂੰ ਲੈ ਕੇ ਜਾਉ ਨਾਲ।
ਵੇਖ ਲਾ।
ਹੋਰ
ਬਸ ਤਾਂ ਹੁਣ ਇੱਥੇ ਖਿੱਚ ਗਈ ਹੁਣ ਬਾਈ।
ਹਾਂ ਚੱਲ
ਤੇ ਤੇਰਾ ਤੂੰ ਤਾਂ ਖਿੱਚ ਗਈ ਇੱਥੇ, ਤੇ ਬੰਤ ਭੈਣ ਨੇ ਤਾਂ ਅੱਜ ਹੀ ਨਾਂ ਨਹੀਂ ਲਿਆ ਚਾਹ ਦਾ, ਤੂੰ ਆਈ ਤਾਂ ਪਤਾ ਨਹੀਂ ਜਾਇਆ ਕਰੂ ਕਿ ਨਾ।
ਨਾ
ਚਾਹ ਤਾਂ ਤੁਸੀਂ ਜਮਾ ਆਪੇ ਕਰਕੇ ਪਿਆਓ ਮੈਨੂੰ ਵੀ ਜਾਂ ਰਣਜੀਤ ਨੂੰ ਫੋਨ ਆਇਆ।
ਹਾਂ ਹਾਂ, ਚੱਲ ਕੋਈ ਨਾ, ਮੈਂ ਬਣਾ ਲੂੰਗੀ ਚਾਹ ਤਾਂ।
ਜਾਂ ਤੂੰ ਬਣਾ ਲੈ।
ਕਰੋ ਗੱਲਾਂ ਤੁਸੀਂ, ਮੈਂ ਚਾਹ ਬਣਾ ਲਿਆਉਂਗੀ।
ਜੇ ਤਾਂ ਬਗਾਨੇ ਹੋ ਭਾਈ ਤੁਸੀਂ
ਹਾਂ।
ਆਹੋ ਹਾਂ।
ਫਿਰ ਤਾਂ ਹੈ ਤੁਹਾਡਾ ਘਰ ਹੈ, ਭਾਵੇਂ ਚਾਹ ਪੀਓ ਭਾਵੇਂ ਰੋਟੀ ਖਾਓ।
ਤੇ ਬਾਈ ਆਹੋ ਕੀ ਕੁਛ ਕੀਤਾ ਫਿਰ ਤੁਸੀਂ ਦੇਣ ਲੈਣ ਇਹ ਇਹਦਾ ਅਮ, ਜਰਨੈਲ ਨੂੰ ਕੀ ਪਾਉਂਗੇ?
ਜਦ ਇਹਨੂੰ ਵੀ ਸ਼ਾਮ ਪਾ ਦਿਆਂਗੇ ਵਿਚੋਲਗਿਰੀ ਦੀ ਹਨਾ।
ਹਾਂ ਚਲ ਹਾਂ ਵਧੀਆ ਸਾਂਭ ਇੱਕ ਤਾਂ ਨਾਲ ਤਾਂ ਸਰਪੰਚ ਆ ਬੰਦਾ ਹਨਾ,
ਹਾਂ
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 ਵੈਸੇ ਤਾਂ ਚੱਲ ਇਹਨੇ ਇਹਨੂੰ ਤਾਂ ਅਹ, ਛਾਪਾ ਛੁਪਾ ਦਾ ਇੰਨਾ ਕੋਈ ਹੈ ਨਹੀਂ ਉਹ, ਪਰ ਫਿਰ ਵੀ ਐ ਹੋਇਆ ਜਾਂਦਾ ਵੀ ਬੰਦੇ ਨੂੰ
ਨਾ
ਨਹੀਂ, ਮਾਣ ਤਾਣ ਹੈ, ਮਾਣ ਤਾਣ ਤਾਂ
ਮਾਣ ਜ਼ਰੂਰੀ ਹੁੰਦਾ ਬਈ ਇੱਕ
ਸਹੀ ਗੱਲ ਹੈ।
ਚਾਹੀਦਾ ਹੈ, ਆਪਣਾ ਏਡਾ ਵੱਡਾ ਕੰਮ ਕਰਿਆ ਅਗਲੇ
ਹੈ ਇਹ।
ਹਾਂ
ਨੇ।
ਹਾਂ ਜ਼ਰੂਰੀ ਹੈ।
ਹਾਂ
ਤੇ ਹੁਣ ਅਗਲਾ ਕਿਹੜਾ ਉਹੀ ਗੱਲ ਕੋਈ ਚਵਾਨੀ ਭਰਦਾ ਜਾਂ ਅੱਧੇ ਤੋਲੇ ਦਾ ਕੋਈ ਤੋਲੇ ਦਾ ਭੁੱਖਾ ਹੈ,
ਹਾਂ
ਹਾਂ ਸਭ ਕੁਝ ਹੁੰਦਾ।
ਸਭ ਕੁਝ ਹੀ ਹੁੰਦਾ ਅਗਲੇ ਦੇ ਘਰੇ।
ਹਾਂ
ਤੇ ਆਪਾਂ ਨੂੰ ਕੀ ਫਰਕ ਪੈਂਦਾ ਜਦੋਂ ਐਡਾ ਆਪਣਾ ਭਾਈ ਅੱਗੇ ਕਾਰਜ ਰਾਸ ਕਰੂਗਾ ਹੈ।
ਹਾਂ ਨਾਲੇ ਜਿਹੜਾ ਕੰਮ ਹੋ ਜਾਵੇ ਵੀ ਫਿਰ ਉਹਦੇ ਨਾਲ ਰੀਸ ਨਹੀਂ ਹੁੰਦੀ।
ਹਾਂ ਰੀਸ ਨਹੀਂ।
ਜਿਹੜੇ ਜੇ ਬੰਦੇ ਨੇ ਇੰਨਾ ਕੰਮ, ਮੇਰੀ ਗੱਲ ਸੁਣ, ਆਪਾਂ ਤਾਂ ਹੁਣ ਇਹ ਸੋਚਦੇ ਹੁੰਦੇ ਸੀ ਵੀ ਲੋਕਾਂ ਦਾ ਮਿਹਣਾ ਤਾਂ ਆਪਣੇ ਬਣ ਗਿਆ ਸੀਗਾ ਜੱਟਣ ਨੂੰ ਮਿਹਣਾ ਤਾਂ ਬਣਾਤਾ ਸੀ, ਬਣ ਕੀ ਗਿਆ ਹੈ,
ਹਾਂ ਬਣ ਗਿਆ ਸੀ, ਸਹੀ ਗੱਲ ਹੈ।
ਹਾਂ।
ਕੋਈ ਆਪਣੇ ਮੁੰਡੇ 'ਚ ਕੋਈ ਕੱਚ ਤਾਂ ਹੈ ਨਹੀਂਗਾ, ਪਰ ਗੱਲ ਸੀਗੀ ਵੀ ਲੋਕਾਂ ਨੇ ਬਣਾਤਾ।
ਹਾਂ
ਬਈ ਆਪਦੇ ਨੇ ਜੜ ਚ ਦਾਤੀ ਪਾਤੀ।
ਨਜ਼ਰਾਂ ਇਹ ਆ, ਨਾਲੇ ਇਸ ਕਾਲੀ ਜੀਭ ਵਾਲੀ ਦੇ ਨਾਲ ਨਜ਼ਰਾਂ ਹੀ ਬਾੜੀਆਂ ਭੈੜੀਆਂ ਨੇ।
ਭੈੜੀਆਂ ਨੇ।
ਜਿਹਦੇ ਕੰਨੀ ਦੇਖ ਲਿਆ ਇਹਦੇ ਚੱਟੇ, ਸੱਚੀ ਗੱਲ ਆ, ਦਰਖਤ ਹਰੇ ਨਹੀਂ ਹੋਏ,
ਨਹੀਂ ਹੋਈ ਹੋਈ।
ਨਹੀਂ,
ਪੱਥਰਾਂ ਨੂੰ ਬਾੜ ਦਿੰਦੀ ਇਹਦੀ ਨਜ਼ਰ, ਮੈਂ ਤੁਹਾਨੂੰ ਦੱਸਾਂਗਾ ਸੀ ਬਾਲ ਕਿਸੇ 'ਚ ਨਹੀਂ ਰਲੀ, ਕਿਸੇ 'ਚ ਨਹੀਂ ਰਲੀ, ਹਾਂ ਕਿਸੇ ਨਾਲ ਨਹੀਂ।
ਇਹ ਰਲੀ ਨਹੀਂ ਭਾਈ ਆਪਣੇ ਟੱਬਰ ਟੋਲੀ ਚ, ਹਾਂ ਰਲੀ ਨਹੀਂ ਹੈਗੀ ਇਹ। ਹਾਂ ਇਹਨੇ ਤਾਂ ਖੋਟ ਪਾਣੀ ਰੱਖਿਆ।
ਓਹੋ ਆਪਣੇ ਨਾਲ ਕੀ ਰਲੀ, ਭਰਜਾਈਆਂ ਨਾਲ ਤਾਂ ਆਪਦੀਆਂ ਨਾਲ ਹੀ ਵਰਤਦੀ ਇਹ।
ਹਾਂ
ਉੱਥੇ ਜਾਂਦੀ ਕੀ ਕੁਛ ਕਰਾਇਆ ਉਹ ਵੀ ਨਹੀਂ ਵੜਦੇ,
ਨਹੀਂ ਵਾੜਦੇ ਇਹਨੂੰ।
ਉੱਥੇ ਉੱਥੇ ਮਾਂ ਨੂੰ ਅੱਡ ਕਰਾਤਾ ਜਦੋਂ ਬਹੂ ਨਵੀਂ ਨਵੀਂ ਵਿਆਹੀ ਹੈ, ਦੋ ਤਿੰਨ ਵਾਰੀ ਗਈ ਹੈ ਅੱਡੋ ਵੱਡ ਕਰਾ ਕੇ ਤੇ ਚੱਲ ਉਹ ਹੁਣ ਭਰਜਾਈ ਅੱਡ ਰਹਿੰਦੀ ਹੈ, ਮਾਂ ਆਪਦੀਆਂ ਪਕਾ ਕੇ।
ਉਹ ਵੀ ਨਹੀਂ ਵੜਦੇ। ਹਾਂ ਹਾਂ ਭਰਜਾਈ ਤਾਂ ਵਰਤਦੀ ਨਹੀਂ ਉਹ, ਉਹ ਤਾਂ ਇੱਥੇ ਭਰਾ ਤਾਂ ਕਦੇ ਕਦੇ ਆਇਆ ਹੁੰਦਾ ਤੇ ਉਹ ਤਾਂ ਜਮੀ ਨਹੀਂ ਵਰਤਦੀ।
ਹਾਂ ਉਹ ਕਿਉਂ ਵਰਤਦੀ ਹੈ ਨਾ ਫਿਰ? ਉਹ ਵੀ ਚੋਰੀਆਂ ਛਪੋਰੀਆਂ ਆਉਂਦਾ ਬਾਈ।
ਇਹ ਵਰਤਦੀ ਕਿਹਦੇ
ਹਾਂ
ਹਾਂ
ਨਾਲ ਹੈ? ਉਹ ਇਹ ਜੀ ਨੂੰਹ ਆ ਗਈ ਹਕੀਕੀ ਨੂੰ ਕਿੱਤੀ ਪਾਉਣ ਵਾਲੀ ਆ ਗਈ ਨਾ।
ਹਾਂ ਸਹੀ ਗੱਲ ਹੈ।
ਹਾਂ
ਹਾਂ, ਨੂੰਹ ਇਹ ਤੋਂ ਵੀ ਚੱਕਵੀਂ ਆਈ।
ਉਹ ਤਾਂ ਉਹ ਤਾਂ ਹਜੇ ਤੂੰ ਦੇਖੀ ਨੀ ਲੋਟ ਕਿਵੇਂ ਕਰਦੀ ਹੈ।
ਚੰਗਾ ਫੇਰ ਹੀ ਲੋਟ ਆਊ ਇਹ,
ਹਾਂ
ਹਾਂ
ਜਦੋਂ ਨੂੰਹ ਨੇ ਮੂਹਰੇ ਫਿਰ ਉਹੀ ਗੱਲ ਅਹ, ਮਾਰਗਾ ਨਾ ਹੱਥ ਚਾ।
ਜੇ ਤੇਰੇ ਕੋਲ ਜਾਂਦੀ ਨੂੰ ਵੇਖੂਗੀ ਨਾ ਤਾਂ ਹੀ ਫਿਰ ਹਰਪ੍ਰੀਤ ਕੋਲੇ ਨੂੰ ਜਾਊਗੀ
ਹੂੰ
ਹਾਂ, ਤੇ ਹੁਣ ਉਹਨੂੰ ਪਤਾ ਹੀ ਹੈ ਕੈ ਸਾਲ ਹੋ ਗਿਆ ਇਹਨੂੰ।
ਹੈ। ਉਹੀ ਤਾਂ ਗੱਲ ਹੈਗੀ।
ਮੇਰਾ ਤਾਂ ਬੇੜਾ ਨੀਵਾਂ ਕਰਤਾ ਇਹਨਾਂ ਨੇ।
ਹਾਂ ਜੈ ਜਾਤੀ ਪੁੱਤ ਨੂੰ ਸਿਖਾਵਾਂਗੇ ਵਰਤ ਵਰਤੇ ਬਾਹੋ ਜਿਹਾ ਹੀ ਕਰਦਾ ਫਿਰ।
ਹਾਂ ਹਾਂ।
ਵਰਤਣਾ ਇਹਨੇ ਕਿਹਦੇ ਨਾਲ ਹੈ।
ਹਾਂ ਚੱਲ ਮੈਂ ਪਵਾ ਲਿਆ ਮੈਂ ਚਾਹ ਨਹੀਂ ਹਾਂ।
ਜਾਂ ਚਾਹ ਲਿਆ ਭਾਈ।
ਆਏ ਹਾਏ।
ਕੋਈ ਨਾ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਲੀੜਾ ਕੱਪੜਾ ਜਿਹੜਾ ਟੇਚੀ ਚ ਸਾਂਭਿਆ ਪਿਆ।
ਕੋਈ ਨਾ।
ਅੱਛਾ ਚੱਲ ਬਸ ਵਧੀਆ ਸਮਾਂ ਦੀ ਮੇਨ ਤਾਂ ਗੱਲ ਆਈ ਹੁੰਦੀ ਹੈ ਵੀ ਉਹਨਾਂ ਦਾ ਜਿਹੜਾ ਦੇਣ ਲੈਣਾ ਉਹ ਲੈ ਆਓ ਬਾਈ।
ਪਾ ਕੇ ਮੇਰਾ। ਹਾਂ।
ਹਾਂ।
ਹਨਾ।
ਚਲ ਆਪਾਂ ਉਹਨਾਂ ਦਾ ਤਾਂ ਹੋਰ ਕਿਹਦਾ ਸੀ, ਆਪਾਂ ਤਾਂ ਹੁਣ ਆਪਦੀ ਬਹੂ ਨੂੰ ਦੋ ਸੂਟ ਲਿਜਾਣੇ ਸੀ।
ਉਹ ਬਸ ਕੋਈ ਨਹੀਂ, ਦੋ ਲੈ ਲਓ ਜਿਹਨੂੰ ਮਰਜ਼ੀ, ਜੋ ਵੀ ਬਾਈ ਕਾਰ ਵਿਆਹ ਤਾਂ ਕਰਨਾ ਪੈਂਦਾ ਹੀ ਹੈ।
ਹਾਂ।
ਹਾਂ, ਹੁਣ ਜੇ ਆਪਣਾ ਕੋਈ ਚੁੰਨੀ ਚੜਾਵੇ ਦਾ ਹੋ ਗਿਆ ਭਾਈ, ਫਿਰ ਪੰਜ ਸੂਟ ਕਰ ਦਿਆਂਗੇ।
ਮੈਂ ਤੈਨੂੰ ਹਾਈ ਤਾਂ ਕਹਿਣ ਆਇਆ, ਤੁਸੀਂ ਗੱਲ ਕਰਨੀ ਵੀ ਆਪਾਂ ਜਰਨੈਲ ਨੂੰ ਸੱਦਿਆ ਤਾਂ ਹੀ ਹੈ, ਉਹ ਜਰਨੈਲ ਦਾ ਗੱਲ ਕਰਕੇ ਆਪਾਂ ਸਾਰਾ ਕੁਝ ਪੱਕਾ ਕੰਮ ਹੀ ਕਰਾਂਗੇ।
ਬਸ ਫਿਰ ਤੂੰ ਸਰਪੰਚ ਨਾਲ ਗੱਲ ਕਰ ਲੈ, ਫਿਰ ਉਵੇਂ ਕਰ ਲਾਂਗੇ ਆਪਾਂ।
ਬਸ ਤੁਸੀਂ ਆਪਣੀ ਤਿਆਰੀ ਕਰ, ਦੋ ਤਿੰਨ ਸੂਟ ਹੋਰ ਲਿਆਓ, ਆਪਾਂ ਪੱਕਾ ਕੰਮ ਕਰਦੇ ਹਾਂ।
ਸੂਟ ਤਾਂ ਲਿਆਂਦੇ ਪਏ ਆ ਘਰੇ।
ਹਾਂ ਬਸ ਠੀਕ ਹੈ।
ਹਾਂ, ਤੂੰ ਉਹਦੇ ਨਾਲ ਗੱਲਬਾਤ ਕਰ ਲੈ, ਫਿਰ ਅਗਲੇ ਨਾਲ ਵੀ ਇਤਲਾਹ ਕਰੂਗਾ।
ਹੂੰ।
ਹਾਂ,
ਹਾਂ ਇਹ ਤਾਂ ਗੱਲ।
ਹੁਣ ਆਪਣੀ ਮਰਜ਼ੀ ਤਾਂ ਚੱਲਣੀ ਨਹੀਂ, ਉਹਦੀ ਮਾਂ ਨੂੰ ਵੀ ਪੁੱਛੂਗਾ।
ਹੈਂ, ਬਾਈ ਦਾ ਫੋਨ। ਹੈਲੋ,
ਹਾਂ ਲਾਡੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ, ਵਧੀਆ, ਤੁਸੀਂ ਦੱਸੋ?
ਬਸ ਠੀਕ ਆ ਯਾਰ, ਤੇ ਕਿੱਥੇ ਸੀ?
ਬਸ ਬਾਈ ਘਰੇ ਹੀ ਸੀਗਾ ਮੈਂ। ਮੈਂ ਤਾਂ ਤੁਹਾਨੂੰ ਯਾਦ ਕਰੀ ਜਾਂਦਾ ਸੀ, ਮੈਂ ਕਿਹਾ ਵੀ ਕੀ ਪਤਾ ਤੁਸੀਂ ਮਨ ਬਣਾ ਲਿਆ ਹੋਵੇ ਵੀ ਹਰਪ੍ਰੀਤ ਨੂੰ ਇੱਥੇ ਛੱਡ ਜਾਓ।
ਉਹ ਯਾਰ ਹਰਪ੍ਰੀਤ ਦਾ ਚੱਲ ਕੋਈ ਨੀ, ਮਨ ਬਣਾ ਲਾਂਗੇ। ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਮੇਰੀਆਂ ਨਾ ਅੱਖਾਂ ਜੀਆਂ 'ਚ ਨਾ ਪ੍ਰੋਬਲਮ ਆ ਗਈ।
ਹਾਂ ਬਾਈ।
ਮੈਂ ਯਾਰ ਵੈਲਡਿੰਗ ਜਾਂ ਲਾਉਣ ਲੱਗ ਗਿਆ ਤੇ ਉਹਦੀ ਲਾਈਟ ਜੀ ਪੈ ਗਈ ਅੱਖਾਂ 'ਚ। ਤੇ ਮੈਂ
ਕਿਵੇਂ ਕੀ ਕਿਵੇਂ ਕੀ ਗੱਲ ਹੋ ਗਈ ਬਾਈ? ਠੀਕ ਹੈ ਅੱਖਾਂ ਤਾਂ ਦਿਖਦਾ ਤਾਂ ਹੈ?
ਹਾਂ ਹਾਂ, ਐਂ ਤਾਂ ਦਿਖਦਾ ਯਾਰ, ਗੱਲ ਕਰ ਮੱਚਦੀਆਂ ਹੀ ਅੱਖਾਂ, ਲਾਲੀ ਆ ਗਈ ਅੱਖਾਂ 'ਚ।
ਅੱਛਾ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਯਾਰ ਦਵਾਈ ਬੂਟੀ ਲੈ ਕੇ ਆਉਣੀ ਸੀਗੀ, ਤੇ ਜੇ ਤੇਰੇ ਕੋਲ ਟਾਈਮ ਸੀਗਾ ਤਾਂ ਆ ਜਾਂਦਾ, ਮੇਰੇ ਨਾਲ ਚੱਲ ਵੜਦਾ ਘੰਟਾ।
ਕੋਈ ਨਹੀਂ ਬਾਈ, ਆਉਣਾ ਬਸ ਮੈਂ, ਹੈਗੀ ਗੱਡੀ ਘਰੇ ਹੀ ਖੜੀ ਆ, ਕੋਈ ਨਹੀਂ ਆ ਗਿਆ ਬਸ, ਮੈਂ ਤੁਰਦਾ ਹੀ ਆ। ਹਾਂ ਆ,
ਹਾਂ, ਆ ਜੀ ਯਾਰ ਬਾਈ ਬਣ ਕੇ, ਕਿਉਂ ਆਏ ਆ ਹੁਣ ਯਾਰ ਇੱਥੇ ਆਸੇ ਪਾਸੇ ਹੁਣ ਪਰ ਕਿਹਨੂੰ ਲੈ ਕੇ ਜਾਵਾਂ ਨਾਲ?
ਕੋਈ ਨਹੀਂ ਕੋਈ
ਬਿਹਾਰ ਤੋਂ ਮੈਨੂੰ ਸਾਧਨ ਚੱਲਦਾ ਨਹੀਂ ਕੋਈ।
ਕੋਈ ਨਹੀਂ ਬਾਈ, ਕੋਈ ਨਹੀਂ, ਬਸ ਮੈਂ ਆਉਣਾ ਹੀ ਆ, ਬਸ ਤੁਰਦਾ ਹੀ ਆ ਬਾਈ, ਬਸ ਆ ਗਿਆ।
ਠੀਕ ਆ, ਆ ਜੀ, ਜਾਵਾਂ ਘਰੇ ਹੀ ਆ।
ਆ ਆ ਗਿਆ ਆ ਗਿਆ।